ਬਾਧੋ ਕਿਆ ਪਰਵਾਸਾ ਤਨ ਕਾ। ਕਹਾਂ ਵਿਸਾਸਾ ਇਸ ਭਾਂਡੇ ਕਾ, ਇਤ ਨ ਲਾਗੈ ਠਨਕਾ। ਸਗਲ ਧਰਮ ਪੁੰਨ ਫਲ ਪਾਵੋ, ਤੂਰ ਬਾਛੋ ਸਭ ਜਨ ਕਾ। ਕਹੈ ਕਬੀਰ ਸੁਨੋ ਰੇ ਸੰਤੋ, ਏ ਮਨ ਉਡਨ ਪਖੇਰੂ ਬਨ ਕਾ। ਰਾਗ ਮਲਾਰ ਚੌਪਦੇ ਮਹੱਲਾ ਪਹਿਲਾ। ਘਰ ਪਹਿਲਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਖਾਣਾ ਪੀਣਾ ਹਸਣਾ ਸੌਣਾ ਬਿਸਰ ਗਿਆ ਹੈ ਮਰਣਾ। ਖਸਮ ਵਿਸਾਰ ਖੁਆਰੀ ਕੀਨੀ ਤ੍ਰਿਗ ਜੀਵਨ ਨਹੀਂ ਰਹਿਣਾ। ਪ੍ਰਾਨੀ ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਕਰ ਜਾਵੋ। ਰਹਾਉ। ਤੁਧਨੋ ਸੇਵੈ ਤੁਝ ਕਿਆ ਦੇਵੈ ਮੰਗੈ ਲੇਵੈ ਰਹਿਣੀ। ਤੂੰ ਦਾਤਾ ਜੀਆਂ ਸਭਨਾ ਕਾ, ਜੀਆਂ ਅੰਦਰ ਜੀਉ ਤੂਹੀ। ਗੁਰਮੁਖ ਧਿਆਵੈ ਜੇ ਅੰਮ੍ਰਿਤ ਪਾਵੈ।